ਹਾਂਜੀ, ਤਾਂ ਅੱਜ ਮੈਂ ਤੁਹਾਨੂੰ ਨਵੇਂ ਢੰਗ ਦਾ ਇੱਕ Copy-Paste ਤਰੀਕਾ ਦੱਸਣ ਲੱਗਾ, ਜਿਹਦੇ ਨਾਲ ਤੁਸੀਂ ਆਪਣੇ YouTube channel, Facebook page ਤੇ Instagram account ਤਿੰਨੇ ਹੀ ਗਰੋ ਕਰ ਸਕਦੇ ਹੋ। ਜਿਨ੍ਹਾਂ ਦੇ ਫੋਲੋਵਰ ਨਹੀਂ ਪੂਰੇ ਹੁੰਦੇ ਜਾਂ ਫਿਰ ਜਿਨ੍ਹਾਂ ਦਾ ਵਾਚ ਟਾਈਮ ਵਗੈਰਾ ਪੂਰਾ ਨਹੀਂ ਹੁੰਦਾ, ਤੇ ਉਹਨਾਂ ਲਈ ਬਹੁਤ ਸੌਖਾ ਤਰੀਕਾ ਮੈਂ ਤੁਹਾਨੂੰ ਦੱਸੂੰਗਾ ਵੀ ਤੁਸੀਂ ਕਿਵੇਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਆਪਣਾ ਵਾਚ ਟਾਈਮ ਵਗੈਰਾ ਵੀ ਪੂਰਾ ਕਰ ਸਕਦੇ ਹੋ ਤੇ ਫੋਲੋਵਰ ਵੀ ਪੂਰੇ ਕਰ ਸਕਦੇ ਹੋ। ਤੇ ਇਹ ਤਰੀਕੇ ਨਾਲ ਤੁਸੀਂ ਤਿੰਨੇ ਆਪਣੇ ਪਲੇਟਫਾਰਮ, ਤਿੰਨਾਂ ਤੇ ਗਰੋਥ ਪਾ ਸਕਦੇ ਹੋ ਬਹੁਤ ਵਧੀਆ। ਜੇਕਰ ਤੁਹਾਡੇ ਕੋਲ ਕੋਈ ਕੰਟੈਂਟ ਬਣਾਉਣ ਲਈ ਕੋਈ ਤਰੀਕਾ ਨਹੀਂ ਹੈਗਾ ਜਾਂ ਫਿਰ ਵੀਡੀਓ ਨਹੀਂ ਹੈਗੀ, ਤਾਂ ਤੁਸੀਂ ਫ੍ਰੀ ਦੇ ਵਿੱਚ ਹੀ ਲੋਕਾਂ ਦੀ ਵੀਡੀਓ ਚੱਕ ਚੱਕ ਕੇ ਉਹਦੇ ਉੱਪਰ ਹੀ ਆਪਣਾ Copy-Paste work ਕਰ ਸਕਦੇ ਹੋ। ਪਰ ਉਹਦੇ ਲਈ ਥੋੜ੍ਹਾ ਜਿਹਾ ਇੱਕ ਤਰੀਕਾ ਹੀ ਆ, ਉਹ ਤਰੀਕੇ ਨਾਲ ਕਰੋਗੇ ਤਾਂ ਬਹੁਤ ਸੌਖਾ ਰਹੂ ਤੇ ਤੁਹਾਨੂੰ ਕੋਈ ਪ੍ਰੋਬਲਮ ਵੀ ਨਹੀਂ ਆਊਗੀ। ਉਹ ਕਰਨਾ ਕਿਵੇਂ ਆ, ਆਓ ਆਪਾਂ ਦੇਖਦੇ ਹਾਂ ਜੀ। ਜਿਨ੍ਹਾਂ ਨੇ ਹਾਲੇ ਤੱਕ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਚੱਲਣਾ ਜੀ। ਹਾਂਜੀ, ਆਪਾਂ YouTube ਆਪਣਾ ਔਨ ਕਰ ਲਿਆ। YouTube ਤੇ ਜਾ ਕੇ ਇੱਕ ਸ਼ਾਰਟ ਕੋਈ ਨਾ ਕੋਈ ਸਰਚ ਕਰ ਲਓ ਤੁਸੀਂ, ਕੋਈ ਸ਼ਾਰਟ ਵੀਡੀਓ, ਤੇ ਤੁਹਾਨੂੰ ਜਮਾਂ ਨਵਾਂ ਤਰੀਕਾ ਦੱਸਣ ਲੱਗਾ ਹਾਂ, ਬਿਲਕੁਲ ਨਵਾਂ ਤਰੀਕਾ। ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਉਹਦੇ 'ਚ ਗਲਤੀਆਂ ਰਹਿ ਗਈਆਂ ਤੇ ਪਰ ਆਹ ਵੀਡੀਓ 'ਚ ਪੂਰਾ ਦੱਸਾਂਗੇ ਤੁਹਾਨੂੰ ਵੀ ਕਿਵੇਂ ਇਹਦਾ ਕੋਈ, ਇਹਦੇ ਬਾਅਦ ਤੁਸੀਂ YouTube ਤੇ ਵੀ ਵਰਤ ਸਕਦੇ ਹੋ। YouTube ਤੇ ਵੀ ਚਾਹੇ ਤੁਹਾਡਾ ਚੈਨਲ ਮੋਨੀਟਾਈਜ਼ ਤੇ ਨਹੀਂ ਹੈਗਾ ਤਾਂ ਵੀ ਤੁਹਾਡਾ 100% ਮੋਨੀਟਾਈਜ਼ ਹੋ ਵੀ ਜਾਊਗਾ, ਜੇਕਰ ਹੈਗਾ ਤਾਂ ਵੀ ਕੋਈ ਪ੍ਰੋਬਲਮ ਨਹੀਂ ਆਉਣੀ। ਇਹ ਲਈ ਕਰਨਾ ਕਿ ਆਪਾਂ ਸ਼ਾਰਟ ਤੇ ਗਏ, ਚਲੋ ਆਹ ਆਪਾਂ ਆਪਣੇ ਮੂਹਰੇ ਇੱਕ ਵੀਡੀਓ ਚੱਲ ਪਈ ਜੀ, ਇੱਥੇ ਸੱਪ ਵਾਲੀ ਵੀਡੀਓ ਆ ਗਈ ਤੇ ਆਪਾਂ ਇੱਥੇ ਜਾ ਕੇ ਦੇਖੋ ਰਿਮਿਕਸ ਦਾ ਆ ਗਿਆ, ਰਿਮਿਕਸ ਵਾਲੇ ਤੇ ਕਲਿੱਕ ਕਰਨਾ ਤੁਸੀਂ ਨੇ। ਉਸ ਤੋਂ ਬਾਅਦ ਗ੍ਰੀਨ ਸਕਰੀਨ ਆ ਗਿਆ, ਇਹਦੇ ਉੱਪਰ ਫਿਰ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਕੀ ਕਰਨਾ ਤੁਸੀਂ ਨੇ, ਇੱਥੇ ਦੇਖੋ ਇੱਕ ਤਾਂ ਇੱਥੇ ਦਿੱਤਾ ਹੋਇਆ 15 ਸਕਿੰਟ ਜੀ ਪਹਿਲਾਂ ਉੱਪਰ 15 ਸਕਿੰਟ, ਪਰ ਆਪਾਂ ਜ਼ਿਆਦਾ 30 ਸਕਿੰਟ ਜਿੰਨੀ ਵੀ ਇਹ ਰੀਲ ਆ ਉਹਦੇ ਉੱਪਰ ਹੀ ਆਪਾਂ ਨੇ ਪੂਰਾ ਬੋਲਣਾ। ਤਾਂ ਤੁਸੀਂ ਇਹਨੂੰ ਨਾ ਇੱਥੇ ਆ ਕੇ ਕਲਿੱਕ ਕਰ ਦਿਓ, ਦੇਖੋ ਪੂਰੀ ਤੇ ਹੋ ਗਿਆ, ਜਿੰਨੀ ਵੀ ਰੀਲ ਤੇ ਇਹਦੀ ਨਾ 28 ਸਕਿੰਟ ਦੀ ਰੀਲ ਦੀ 28 ਤੇ ਹੋ ਗਿਆ। ਇੱਥੇ ਡਨ ਕਰ ਦਿਓ। ਡਨ ਕਰਨ ਤੋਂ ਬਾਅਦ ਨਾ ਤੁਸੀਂ ਕੀ ਕਰਨਾ, ਪ੍ਰੋਸੈਸਿੰਗ ਹੋਊਗੀ ਥੋੜ੍ਹੀ ਜਿਹੀ, ਹੋ ਲੈਣ ਦਿਓ ਤੇ ਉਸ ਤੋਂ ਬਾਅਦ ਦਿਖਾਉਂਦੇ ਤੁਹਾਨੂੰ ਕਿਵੇਂ ਇਹ ਤੁਸੀਂ ਤਰੀਕੇ ਨਾਲ Copy-Paste ਪੂਰਾ ਕਰ ਸਕਦੇ ਹੋ ਤੇ ਅਨਲਿਮਟਿਡ ਕੰਟੈਂਟ ਆ ਤੁਹਾਡੇ ਕੋਲ, ਕੋਈ ਮੁੱਕਣ ਵਾਲਾ ਵੀ ਨਹੀਂ, ਜਿੰਨੀਆਂ ਮਰਜ਼ੀ ਤੁਸੀਂ ਰੀਲਾਂ ਵੀਡੀਓ ਪਾ ਸਕਦੇ ਹੋ ਜੀ। ਹਾਂਜੀ, ਇਸ ਤੋਂ ਬਾਅਦ ਉੱਪਰ ਵਾਲੇ ਸਰਕਲ ਤੇ ਕਲਿੱਕ ਕਰਕੇ ਨਾ ਇਹਨੂੰ ਆਪਣੀ ਸਾਈਡ ਫੇਸ ਤੇ ਮੋੜ ਲਿਆ। ਦੇਖੋ ਲਓ, ਮੇਰੇ ਕੋਈ ਬੈਕ ਸਾਈਡ ਕੋਈ ਗ੍ਰੀਨ ਸਕਰੀਨ ਨਹੀਂ ਹੈਗੀ। ਉਸ ਤੋਂ ਬਾਅਦ ਇਹਨੂੰ ਛੋਟਾ ਕਰ ਲਿਓ। ਇਹਨੂੰ ਛੋਟਾ ਕਰਕੇ ਕਿਸੇ ਵੀ ਸਾਈਡ ਤੇ ਇੱਕ ਤੇ ਲਾ ਸਕਦੇ ਹੋ ਤੁਸੀਂ, ਜਿਹੜੀ ਸਾਈਡ ਚਾਹੋਗੇ। ਜਿਵੇਂ ਕਿ ਆਹ ਦੇਖੋ, ਇੱਥੇ ਮੈਂ ਛੋਟੀ ਕਰਕੇ ਆਪਣੀ ਇਹ ਫੋਟੋ ਲਾਤੀ, ਜਿਹੜੀ ਵੀਡੀਓ ਮੈਂ ਬੋਲਦਾ। ਆਹ ਦੇਖੋ, ਲਓ ਆਹ ਸਾਈਡ ਲਾ ਰਹੇ ਨੇ ਆਪਾਂ, ਦੇਖੋ ਲਾਤੀ। ਹੁਣ ਕੀ ਕਰਨਾ ਤੁਸੀਂ ਨੇ ਨਾ, ਇਹਦਾ ਇੱਕ ਇੱਥੇ ਮਾਈਕ ਆ, ਮਾਈਕ ਵਾਲੇ ਨੂੰ ਵੀ ਔਨ ਕਰ ਦੇਣਾ। ਆਹ ਮਾਈਕ ਬੰਦ ਕਰਿਆ ਪਿਆ ਸੀ, ਇਹ ਮਾਈਕ ਵਾਲੇ ਨੂੰ ਔਨ ਕਰ ਦੇਣਾ। ਇਹਦੇ ਬਾਅਦ ਫਿਲਟਰ ਵੀ ਤੁਸੀਂ ਲਾ ਸਕਦੇ ਹੋ ਜਿਹੜਾ ਮਰਜ਼ੀ ਲਾਉਣਾ ਹੋਵੇ। ਦੇਖੋ ਜਿਵੇਂ ਕੋਈ ਫਿਲਟਰ ਚੇਂਜ ਕਰ ਸਕਦੇ ਤੁਸੀਂ। ਇਹ ਰੀਲ ਆ ਜਿਹੜੀ, ਇਹ ਪੂਰੀ ਤਰ੍ਹਾਂ ਤੁਹਾਡੀ ਤਾਂ ਹੋਊਗੀ ਜੇ ਆਹ ਤਰੀਕੇ ਨਾਲ ਤੁਸੀਂ ਬਣਾਓਗੇ। ਇਹ ਮਾਈਕ ਨੂੰ ਔਨ ਕਰ ਲਿਆ, ਔਨ ਕਰਨ ਤੋਂ ਬਾਅਦ ਇੱਥੇ ਆ ਕੇ ਫਿਰ ਤੁਸੀਂ ਨੇ ਬੋਲਣਾ। ਜੇ ਮੇਰੇ ਬਾਰੇ ਦੱਸਣਾ, ਨਾਲ ਨਾਲ ਥੋੜ੍ਹਾ ਥੋੜ੍ਹਾ ਬੋਲਣਾ ਵੀ ਵਿੱਚ, ਇਹ ਨਹੀਂ ਹੈਗਾ ਵੀ ਤੁਸੀਂ ਮਿਊਜ਼ਿਕ ਲਾ ਕੇ ਸਾਹਮਣੇ ਬਹਿ ਜਾਓ ਤਾਂ ਕੋਈ ਫਾਇਦਾ ਨਹੀਂ ਹੈਗਾ। ਵਿੱਚ ਮਾੜਾ ਮੋਟਾ ਬੋਲਣਾ, ਫਿਰ ਜਾ ਕੇ ਰੀਲ ਤੁਹਾਡੀ ਹੋ ਜੂ। ਉਸ ਤੋਂ ਬਾਅਦ ਤੁਹਾਨੂੰ ਕੋਈ YouTube ਤੇ ਵੀ ਪ੍ਰੋਬਲਮ ਨਹੀਂ ਆਉਣੀ ਤੇ ਨਾ ਹੀ Facebook ਤੇ ਪ੍ਰੋਬਲਮ ਆਉਣੀ ਆ। ਐਵੇਂ ਤੁਸੀਂ Facebook ਤੇ ਰੀਲਾਂ ਬਣਾ ਕੇ ਵੀ ਪਾ ਸਕਦੇ ਹੋ। ਦੇਖੋ ਜਿਵੇਂ ਕਿ ਆਪਾਂ ਇਹਨੂੰ ਔਨ ਕਰਦੇ ਹਾਂ, ਲਓ ਜੀ, ਔਨ ਹੋ ਗਈ। ਆਹ ਦੇਖ ਰਹੇ ਜੀ ਆਪਾਂ ਸੱਪ ਫੜਨ ਦਾ ਨਵਾਂ ਤਰੀਕਾ, ਕਿਵੇਂ ਸੱਪ ਫੜਦੇ ਨੇ ਇਹ। ਤੇ ਇਹਨਾਂ ਨੇ ਉੱਪਰ ਕੁਹਾੜੀ ਲਾ ਰੱਖੀ ਆ ਤੇ ਕੀ ਹੋਊਗਾ ਹੁਣ ਇਹ ਤੋਂ ਬਾਅਦ ਦੇਖ ਰਹੇ ਹਾਂ ਆਪਾਂ, ਸੱਪ ਵਿੱਚ ਜਾ ਰਿਹਾ ਤੇ ਇਹ ਤੋਂ ਬਾਅਦ ਦੇਖ ਰਹੇ ਹਾਂ। ਐਵੇਂ ਤੁਸੀਂ ਵੀ ਨਾਲ ਨਾਲ ਬੋਲ ਸਕਦੇ ਹੋ, ਦੱਸ ਸਕਦੇ ਹੋ ਇਹਦੇ ਬਾਰੇ ਕੀ ਕੀ ਹੁੰਦਾ, ਉਹ ਵੀਡੀਓ ਦੇ ਵਿੱਚ ਜੋ ਵੀ ਹੋਊਗਾ ਉਹਦੇ ਬਾਰੇ ਤੁਸੀਂ ਦੱਸ ਸਕਦੇ ਹੋ, ਜਿਵੇਂ ਕਿ ਵੀਡੀਓ 'ਚ ਮੈਂ ਨਾਲ ਨਾਲ ਦੱਸੀ ਵੀ ਜੀ, ਐਵੇਂ ਤੁਸੀਂ ਨਾਲ ਨਾਲ ਇਹਦੇ ਬੋਲ ਵੀ ਸਕਦੇ ਹੋ। ਤੇ ਉਸ ਤੋਂ ਬਾਅਦ ਇੱਥੇ ਜੀ, ਉਸ ਤੋਂ ਬਾਅਦ ਕੀ ਕਰਨਾ, ਇੱਥੇ ਨੈਕਸਟ ਕਰ ਦੇਣਾ। ਨੈਕਸਟ ਕਰਕੇ ਤੁਸੀਂ ਨੇ ਨਾ, ਲਓ ਜਿਵੇਂ ਇਹ ਵੀਡੀਓ ਹੈ, ਇਹਨੂੰ ਤੁਸੀਂ ਪਹਿਲਾਂ YouTube ਦੇ ਉੱਤੇ ਇੱਥੇ ਜਾ ਕੇ ਅਪਲੋਡ ਕਰ ਦੇਣਾ। ਉਸ ਤੋਂ ਬਾਅਦ ਇੱਥੋਂ ਜਾ ਕੇ ਡਾਊਨਲੋਡ ਕਰਨਾ। ਡਾਊਨਲੋਡ ਕਰਨ ਦੇ YouTube ਤੋਂ ਵੀਡੀਓ ਬਹੁਤ ਸਾਰੇ ਤਰੀਕੇ ਨੇ ਤੇ ਜਿਹਨਾਂ ਨੂੰ ਨਹੀਂ ਕੋਈ ਪਤਾ ਕਿਵੇਂ ਡਾਊਨਲੋਡ ਕਰਨੀ, ਤਾਂ ਮੇਰੇ Instagram account ਤੇ ਬਾਈ ਉੱਥੇ ਵੀਡੀਓ ਪਾਈ ਹੋਈ ਸਪੈਸ਼ਲ, ਉਹ ਤਰੀਕੇ ਨਾਲ ਤੁਸੀਂ ਆਪਣੀ ਵੀਡੀਓ ਨੂੰ ਡਾਊਨਲੋਡ ਕਰ ਸਕਦੇ ਹੋ ਜੀ। ਡਾਊਨਲੋਡ ਕਰਕੇ ਨਾ ਇਹ ਤਰੀਕੇ ਨਾਲ ਤੁਸੀਂ ਆਪਣੀ ਵੀਡੀਓ ਬਣਾ ਸਕਦੇ ਹੋ ਤੇ ਇਸ ਤੋਂ ਡਾਊਨਲੋਡ ਕਰਕੇ ਤੁਸੀਂ ਆਪਣੇ Facebook ਪੇਜ ਤੇ Instagram account ਤੇ ਪਾ ਸਕਦੇ ਹੋ। ਐਵੇਂ ਜੀ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਉਣੀ ਤੇ ਤੁਹਾਡਾ ਪੇਜ ਆ ਜਾਂ ਫਿਰ ਚੈਨਲ ਆ, ਉਹ 100% ਮੋਨੀਟਾਈਜ਼ ਹੋ ਜਾਊਗਾ ਤੇ ਐਵੇਂ ਤੁਸੀਂ ਆਪਣਾ ਅਨਲਿਮਟਿਡ ਕਾਪੀਰਾਈਟ ਤੇ ਕੰਮ ਕਰ ਸਕਦੇ ਹੋ।